ਮੈਂ ਜਾਣਨਾ ਚਾਹੂੰਗਾ ਕਿ ਕੀ ਸੀਗਾ ਜ਼ਿੰਦਗੀ ਦੇ ਵਿੱਚ ਐਸਾ ਜਿਸ ਨੇ ਤੁਹਾਡੀ ਜ਼ਿੰਦਗੀ ਦੇ ਕਿੱਸੇ ਨੂੰ ਉਭਾਰਿਆ ਕਿ ਮੈਂ ਜ਼ਿੰਦਗੀ 'ਚ ਹੋਰ ਕਿੱਸੇ ਬਟੋਰਾਂ ਤੇ ਮੈਂ ਹੋਰ ਜ਼- ਲੋਕਾਂ ਨੂੰ ਤੇ ਦੁਨੀਆ ਨੂੰ ਆਬਜ਼ਰਵ ਕਰਾਂ। ਕੀ ਸੀ ਜਿਸ ਨੇ ਗਿੱਪੀ ਨੂੰ ਇੰਨਾ ਉਹ ਬਣਾਇਆ?
ਤਾਂ ਕੁਛ ਨਹੀਂ ਹੈ, ਕਿਉਂਕਿ ਜਿਵੇਂ ਜਿਵੇਂ ਲਾਈਫ ਤੁਹਾਡੀ ਗਰੋ ਹੁੰਦੀ ਜਾਂਦੀ ਹੈ ਨਾ, ਤੁਸੀਂ ਵੱਧਦੇ ਜਾਂਦੇ ਹੋ ਅੱਗੇ, ਤੁਹਾਨੂੰ ਤੁਹਾਡਾ ਸਰਕਲ ਵੱਧਦਾ ਜਾਂਦਾ, ਤੁਹਾਡੀਆਂ ਆਲੇ ਦੁਆਲਾ ਤੁਸੀਂ ਦੇਖਦੇ ਜਾਂਦੇ ਹੋ, ਤੁਹਾਨੂੰ ਸਮਝ ਆਉਂਦੀ ਜਾਂਦੀ ਹੈ ਯਾਰ ਮੈਂ ਆਹ ਕਰਾਂ, ਮੈਂ ਉਹ ਕਰਾਂ, ਮੈਂ ਇਹ ਚੀਜ਼ਾਂ, ਹਰ ਚੀਜ਼, ਹਰ ਪਹਿਲੂ ਤੇ ਹਰ ਪੱਖ ਦੇ ਉੱਤੇ ਤੁਹਾਡੇ ਵਿਚਾਰ, ਤੁਹਾਡਾ ਪੁਆਇੰਟ ਆਫ View ਬਦਲਦਾ ਹੈ, ਤੁਸੀਂ ਸੇਮ ਨਹੀਂ ਰਹਿੰਦੇ ਹੈਗੇ, ਠੀਕ ਹੈ। ਤੇ ਫਲੋ ਜਿਹੜਾ ਤੁਹਾਡੀ ਲਾਈਫ ਦਾ ਉਹ ਉੱਤੇ ਥੱਲੇ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਸਦਾ ਨਹੀਂ ਉਹ ਬੰਦੇ ਚੜ੍ਹਾਈਆਂ ਰਹਿੰਦੀਆਂ, ਉਹ ਚੱਲਦੇ ਰਹਿੰਦੇ ਨੇ, ਹੈ ਨਾ। ਸੋ ਉਹਦੇ ਨਾਲ ਨਾਲ ਤੁਹਾਡੀਆਂ ਚੀਜ਼ਾਂ ਉਵੇਂ ਬਦਲਦੀਆਂ ਰਹਿੰਦੀਆਂ ਨੇ। ਬਾਕੀ ਇਹ ਹੈ ਕਿ ਬੰਦਾ ਹਮੇਸ਼ਾ ਕੋਸ਼ਿਸ਼, ਮੈਂ ਮੈਂ ਸਾਰਿਆਂ ਨੂੰ ਇਹੀ ਕਹਿਣਾ ਵਾ ਕਿ ਦੇਖੋ ਇਹ ਲਾਈਫ ਦੇ ਪੜਾਅ ਇੱਦਾਂ ਚੱਲਦੇ ਰਹਿਣੇ ਆ, ਆਪਾਂ ਖੁਸ਼ ਕਿੱਦਾਂ ਰਹਿਣਾ ਆਪਾਂ ਨੂੰ ਉਹ ਸਮਝ ਆਉਣੀ ਚਾਹੀਦੀ ਆ ਕਿ ਯਾਰ ਤੁਹਾਡੀ ਐਕਚੁਅਲੀ ਹੈਪੀਨੈਸ ਕਿੱਥੇ ਆ, ਹਨਾ। ਹੁਣ ਮੈਨੂੰ ਕਈ ਵਾਰੀ ਐਂ ਲੱਗਦਾ ਹੁੰਦਾ ਕਿ ਮੇਰੀ ਐਕਚੁਅਲੀ ਹੈਪੀਨੈਸ ਉਦੋਂ ਹੁੰਦੀ ਆ ਕਿ ਮੈਂ ਘਰੇ ਗੁਰਬਾਜ ਨਾਲ, ਗੁਰਬਾਜ ਮੇਰੇ ਵਾਲ ਪੱਟ ਰਿਹਾ, ਮੈਂ ਥੱਲੇ ਲੇਟ ਰਿਹਾ, ਹਨਾ, ਮਤਲਬ ਉੱਥੇ ਹੁਣ ਉਹਦੇ 'ਚ ਨਾ ਕੋਈ ਪੈਸਾ ਇਨਵੋਲਵ ਹੈ, ਨਾ ਉਹਦੇ 'ਚ ਕੋਈ ਹੋਰ ਚੀਜ਼ ਇਨਵੋਲਵ ਹੈ, ਕੋਈ ਫਿਕਰ ਨਹੀਂ, ਫਾਕਾ ਨਹੀਂ ਉਸ ਚੀਜ਼। ਇੱਥੇ ਆ ਕੇ ਬਹਿੰਦੇ ਹਾਂ ਜਿੱਥੇ ਪੈਸੇ ਮਿਲ ਰਹੇ ਹੁੰਦੇ, ਸਟਰੈਸ ਲੱਗੀ ਪਈ ਹੁੰਦੀ ਆ, ਉਹ ਯਾਰ ਆਹ ਚੀਜ਼ ਇੱਦਾਂ ਹੋ ਜੂ, ਉਹ ਹੋ ਜੂ, ਉਹ ਜੋ ਮਰਜ਼ੀ ਆ ਜਾਵੇ ਤੁਹਾਡੇ ਕੋਲ, ਉਹ ਰੀਅਲ ਹੈਪੀਨੈਸ ਨਹੀਂ। ਤੁਹਾਡੀ ਜਿਹੜੀ ਪ੍ਰਾਈਸਲੈਸ ਮੂਮੈਂਟਸ ਨੇ ਉਹ ਉਹੀ ਨੇ, ਹੈ ਨਾ। ਮੈਂ ਅੱਗੇ ਵੀ ਇੱਕ ਦਿਨ ਕਿਸੇ ਇੰਟਰਵਿਊ 'ਚ ਕਹਿ ਰਿਹਾ, ਮੈਂ ਕਿਹਾ ਹਾਸਾ ਹੀ ਲੋਕਾਂ ਦੀ ਦੁਨੀਆ 'ਚੋਂ ਚਲੇ ਗਿਆ ਯਾਰ, ਜ਼ਿੰਦਗੀ 'ਚੋਂ ਹਾਸਾ ਹੀ ਚਲੇ ਗਿਆ, ਲੋਕ ਹੱਸਦੇ ਹੀ ਨਹੀਂ ਕਈ, ਮਤਲਬ ਬਸ ਉਹਨਾਂ ਨੂੰ ਲੱਗਦਾ ਕਿ ਯਾਰ ਵੀ ਹੋਰ ਹੋਰ ਪਾਸੇ ਹੀ ਇੰਨਾ ਧਿਆਨ ਆ। ਆਪਾਂ ਸੜਕਾਂ 'ਤੇ ਦੇਖਦੇ ਹਾਂ ਛੋਟੇ ਛੋਟੇ ਬੱਚੇ ਸਾਈਡਾਂ 'ਤੇ ਬੈਠੇ ਹੁੰਦੇ ਨੇ, ਕਿੰਨੇ ਹੱਸ ਰਹੇ ਹੁੰਦੇ ਨੇ, ਇੰਜੋਏ ਕਰ ਰਹੇ ਹੁੰਦੇ ਨੇ, ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਰਾਤ ਨੂੰ ਰੋਟੀ ਮਿਲੂ, ਪਤਾ ਨਹੀਂ ਨਹੀਂ ਮਿਲੂਗੀ, ਬਟ they are happy, ਠੀਕ ਹੈ। ਖੁਸ਼ ਰਹਿਣਾ ਬਹੁਤ ਇੰਪੋਰਟੈਂਟ ਆ ਲਾਈਫ ਦੇ ਵਿੱਚ। ਜੇ ਤੁਸੀਂ ਖੁਸ਼ ਨਹੀਂ ਗੇ, ਤੁਹਾਡੀਆਂ ਸਾਰੀਆਂ ਚੰਗੀਆਂ ਚੀਜ਼ਾਂ ਵੀ ਖਰਾਬ ਹੋ ਜਾਂਦੀਆਂ ਨੇ।
ਬਿਲਕੁਲ ਬਿਲਕੁਲ।